ਹੀ ਕਲੀਅਰ ਆ ਜਿਹੜੇ ਕੱਪ ਤੇ ਅੱਜ ਵੱਡੇ ਵੱਡੇ ਮੱਲ, ਕਿਉਂਕਿ ਅੱਜ Canada 'ਚ ਰੌਣਕਾਂ ਲੱਗਣੀਆਂ ਅੱਜ Canada. ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ 'ਚ ਮਿੱਤਰੋ ਅੱਜ ਦੇ ਟੂਰਨਾਮੈਂਟ, ਅੱਜ ਕਿਹੜੇ ਕਿਹੜੇ ਕੱਪ ਆ, ਅੱਜ ਕਿੱਥੇ ਕਿੱਥੇ ਟੂਰਨਾਮੈਂਟ ਆ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਹੀ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਮਿੱਤਰੋ ਟੂਰਨਾਮੈਂਟ ਇੱਕੋ ਹੀ ਕਲੀਅਰ ਆ ਜਿਹੜੇ ਕੱਪ ਤੇ ਅੱਜ ਵੱਡੇ ਵੱਡੇ ਮੱਲ, ਕਿਉਂਕਿ ਅੱਜ Canada 'ਚ ਰੌਣਕਾਂ ਲੱਗਣੀਆਂ। ਅੱਜ Canada 'ਚ ਪਹਿਲਾ ਕੱਪ ਆ ਅੱਜ ਮਿੱਤਰੋ ਇਸ ਫੈਡਰੇਸ਼ਨ ਦਾ, ਸੋ ਉਹਦੇ ਬਾਰੇ ਤੁਹਾਨੂੰ ਅਪਡੇਟ ਦਿੰਨੇ। ਟੂਰਨਾਮੈਂਟ ਆ, ਸੀਜ਼ਨ ਚੱਲਿਆ 2025 ਮਿੱਤਰੋ, ਕਬੱਡੀ ਫੈਡਰੇਸ਼ਨ ਆਫ ਓਨਟਾਰੀਓ ਨੇ ਪ੍ਰੈਜ਼ੈਂਟ ਕੀਤਾ, ਨੈਸ਼ਨਲ ਓਨਟਾਰੀਓ ਦਾ ਪ੍ਰੈਜ਼ੈਂਟ ਆ ਇਹ ਟੂਰਨਾਮੈਂਟ। ਇਹ 12 ਜੁਲਾਈ ਨੂੰ ਪਹਿਲਾ ਕੱਪ ਆ ਇਹਦਾ। ਤੇ ਮਿੱਤਰੋ ਇਹ ਬਹੁਤ ਤਗੜਾ ਮੈਨੂੰ ਲੱਗਦਾ ਸਿੰਘ ਸਰਦਾਰ ਗੱਭਰੂ, ਇਹ 'ਚ ਜੋ ਹੈ ਬਹੁਤ ਤਗੜੇ ਤਗੜੇ ਮੱਲ, ਜਿੱਦਾਂ ਪਿੰਦੂ ਹੋ ਗਿਆ ਦੁਤਾਲ ਵਾਲਾ, ਜੋ ਹੈ ਬਹੁਤ ਤਗੜੇ ਮੱਲ ਆ, ਜੋ ਹੈ ਸਿੱਖੀ ਸਰੂਪ 'ਚ ਖੇਡਦੇ ਆ, ਉਹ ਜ਼ਿਆਦਾਤਰ ਖਿਡਾਰੀ ਹੋਣਗੇ। ਬਾਕੀ ਨੈਸ਼ਨਲ ਕਬੱਡੀ ਐਸੋਸੀਏਸ਼ਨ ਆ, ਸੋ ਹੋਰ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਕੀ ਵਧੀਆ ਹੋਰ ਵੀ ਮੱਲ ਹੋਣਗੇ ਜਦੋਂ ਅੱਜ ਦੇ ਮੈਚ ਤੋਂ ਕਲੀਅਰ ਹੋਣਗੇ, ਕਿਉਂਕਿ ਕੋਈ ਪੋਸਟਰ ਆਪਾਂ ਨੂੰ ਨਹੀਂ ਮਿਲਿਆ ਸੀਗਾ ਹੋਰ ਜਾਂ ਹੋਰ ਕੋਈ ਜਾਣਕਾਰੀ ਬਈ ਕਿਹੜੇ ਕਿਹੜੇ ਪਲੇਅਰ ਅੱਜ ਖੇਡ ਰਹੇ ਆ। ਨੈਸ਼ਨਲ ਕਬੱਡੀ ਫੈਡਰੇਸ਼ਨ ਐਸੋਸੀਏਸ਼ਨ ਤੇ ਜੋ ਹੈ Live ਚੱਲੂਗਾ ਇਹਦਾ, ਹੋਰ ਤੇ ਤੁਸੀਂ Live ਦੇਖ ਸਕਦੇ ਹੋ। ਇਹ ਵੱਡਾ ਕੱਪ ਅੱਜ 12 ਜੁਲਾਈ ਨੂੰ ਹੋਣਾ Canada 'ਚ, ਇਹ ਤੁਹਾਨੂੰ ਅਪਡੇਟ ਦੇਣੀ ਸੀਗੀ। ਬਾਕੀ ਗੋਪੀ ਦੀ ਟੀਮ ਦਾ ਅੱਜ ਪੰਜਾਬ 'ਚ ਮੈਨੂੰ ਲੱਗਦਾ ਮੈਚ ਹੈਗਾ, ਉਹਦਾ ਆਪਾਂ ਨੂੰ ਪੋਸਟਰ ਨਹੀਂ ਮਿਲਿਆ ਸੀ ਤਾਂ ਕਰਕੇ, ਨਹੀਂ ਤਾਂ ਉਹਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ। ਪੰਜਾਬ 'ਚ ਵੀ ਇੱਕ ਦੋ ਸ਼ੋਅ ਮੈਚ ਅੱਜ ਹੋਣਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਪਾਲੇ ਹੁਣਿਆਂ ਨੇ ਕੱਲ ਨੂੰ ਧੱਕ ਪਾਉਣੀ ਆ, ਕੱਲ ਨੂੰ ਅੰਦਾਜ਼ ਦੁੱਲੇ ਦੇ ਦੇਖਣ ਨੂੰ ਮਿਲਣੇ ਆ ਮਿੱਤਰੋ, ਦੁੱਗਾਂ ਵਾਲੇ ਨੇ ਕਹਿਰ ਕਰਨਾ, ਸੋ ਉਹ ਚੀਜ਼ਾਂ ਵੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।